ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪਹਿਲਾਂ ਤੁਹਾਡੇ ਕੀ ਕੀ ਪ੍ਰੈਕਟੀਕਲ ਹੁੰਦੇ ਸੀਗੇ ਜੋ ਤੁਸੀਂ ਲਗਾਤਾਰ ਇੰਨੀ ਇੰਨੀ ਬਾਣੀ ਪੜ੍ਹਦੇ ਸੀਗੇ?
ਹਾਂਜੀ, ਬਹੁਤ ਪ੍ਰੈਕਟੀਕਲ ਹੁੰਦੇ ਸੀ ਉਦੋਂ ਵੀ।
ਹਾਂਜੀ।
ਵਾਹਿਗੁਰੂ ਜੀ, ਉਦੋਂ ਮੇਰਾ ਸੂਖਮ ਅਲੱਗ ਹੋ ਜਾਂਦਾ ਹੁੰਦਾ ਸੀ। ਇੱਕ ਵਾਰੀ ਮੈਂ ਹਾਲ 'ਚ ਸੁੱਤੀ ਸੀਗੀ ਤੇ ਵਾਹਿਗੁਰੂ ਜੀ ਸੂਖਮ ਮੇਰਾ ਇੱਦਾਂ, ਮੈਨੂੰ ਪਤਾ ਹੀ ਨਹੀਂ ਸੀ, ਮੈਂ ਹੀ ਜਿੱਦਾਂ ਬਾ- ਤੁਰੀ ਫਿਰਦੀ ਹਾਲ 'ਚ ਤੇ ਮੈਂ ਤੁਰੀ ਫਿਰਦੀ ਹਾਂ ਔਰ ਬਾਥਰੂਮ ਵੀ ਗਈ ਹਾਂ ਮੈਂ।
ਅੱਛਾ।
ਬਾਥਰੂਮ ਤੋਂ ਵਾਪਸ ਆਣ ਕੇ ਜਦੋਂ ਮੈਂ ਡਰ ਗਈ ਵਾਹਿਗੁਰੂ ਜੀ, ਪਹਿਲਾਂ ਤਾਂ ਪਤਾ ਨਹੀਂ ਸੀ ਕਿ ਸਿਮਰਨ ਦੇ ਨਾਲ ਸਾਰਾ ਕੁਝ ਸਿਮਰਨ ਦੇ ਨਾਲ ਹੀ ਆ। ਤੇ ਵਾਹਿਗੁਰੂ ਜੀ ਉਦੋਂ ਪਹਿਲਾਂ ਬਚਪਨ ਤੋਂ ਸੁਣਿਆ ਸੀ ਕਿ ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ ਸਰਣਾਈ।
ਅੱਛਾ। ਹਾਂਜੀ ਹਾਂਜੀ।
ਤੇ ਉਦੋਂ ਫਿਰ ਮੈਂ ਉਹ ਸ਼ਬਦ ਪੜ੍ਹਨ ਲੱਗ ਪਈ, ਡਰ ਲੱਗ ਗਿਆ ਮੈਨੂੰ ਕਿ ਮੈਂ ਕਿਉਂ ਤੁਰੀ ਫਿਰਦੀ ਹਾਂ ਬਾਹਰ।
<laughs>
ਤੇ ਵਾਹਿਗੁਰੂ ਜੀ ਮੈਂ ਉਹ ਸ਼ਬਦ ਪੜ੍ਹਨ ਲੱਗ ਪਈ ਬਹੁਤ, ਜਿੰਨੀ ਵਾਰ ਵੀ ਪੜ੍ਹ, ਬਾਰ-ਬਾਰ ਉਹਨੂੰ ਰਿਪੀਟ ਕਰਨਾ ਜਦ ਤਾਈਂ ਡਰਦੇ ਰਹਿੰਦੇ ਸੀ।
ਅੱਛਾ।
ਤੇ ਵਾਹਿਗੁਰੂ ਜੀ ਫਿਰ ਉਹ ਮੈਂ ਇੱਥੇ ਹੀ ਆਣ ਕੇ, ਮੇਰਾ ਸੂਖਮ ਇੱਥੇ ਆਣ ਕੇ ਨਾ ਮੇਰੇ ਉੱਤੇ ਹੀ ਸੌਂ ਗਿਆ।
ਅੱਛਾ।
ਔਰ ਮੈਨੂੰ ਇਸ ਖੇਡ ਦੀ ਕੋਈ ਸਮਝ ਨਹੀਂ ਸੀ, ਪਤਾ ਨਹੀਂ ਸੀ, ਡਰ ਗਈ ਸੀ ਮੈਂ। ਤੇ ਵਾਹਿਗੁਰੂ ਜੀ ਹੋਰ ਕਈ ਵਾਰੀ ਬਹੁਤ ਇੱਦਾਂ ਦੇ ਪ੍ਰੈਕਟੀਕਲ ਹੁੰਦੇ ਸੀ ਕਿ ਕਈ ਉਹੋ ਜਿਹੀਆਂ ਰੂਹਾਂ ਦਿਖਦੀਆਂ ਹੁੰਦੀਆਂ ਸੀ ਬਹੁਤ। ਤੇ ਫਿਰ ਇੱਦਾਂ ਇਹੋ ਹੀ ਸ਼ਬਦ ਪੜ੍ਹਨਾ ਤੇ ਉੱਥੇ ਹੀ ਉਹ ਭਸਮ ਹੋ ਜਾਂਦੀਆਂ ਸੀ।
ਅੱਛਾ।
ਹਾਂਜੀ, ਬਹੁਤ ਇੱਦਾਂ ਦੇ ਪ੍ਰੈਕਟੀਕਲ ਹੁੰਦੇ ਹੁੰਦੇ ਸੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਤੇ ਹੋਰ ਵੀ।
ਖੂਬ ਰੋਸ਼ਨੀ ਵਿੱਚ ਦਿਸੀ ਆਪ ਨੂੰ।
ਹਾਂਜੀ ਹਾਂ, ਪ੍ਰਕਾਸ਼ ਪਹਿਲਾਂ ਵੀ ਇੱਦਾਂ ਅੱਖਾਂ ਮੀਟਣੀਆਂ ਤੇ ਇੱਦਾਂ ਲੱਗਣਾ, ਤੇ ਪਰ ਉਹ ਮੈਂ ਮੈਂ ਡਰ ਜਾਣਾ ਕਿ ਪਤਾ ਨਹੀਂ ਕੀ ਗੱਲ ਹੋ ਰਹੀ ਆ।
ਪ੍ਰਕਾਸ਼ ਹੋਇਆ ਬਹੁਤ।
ਹੁਣ ਤੁਹਾਨੂੰ ਸੱਚੀ ਸੰਗਤ ਮਿਲੀ, ਤੁਸੀਂ ਸ਼ਬਦ ਦੀ ਕਮਾਈ ਸਾਸ ਗ੍ਰਾਸ ਸਿਮਰਨ ਕਰਦੇ ਹੋ, ਕਿੰਨਾ ਸੌਖਾ ਹੋ ਗਿਆ ਖੇਲ।
ਹਾਂਜੀ ਹਾਂ, ਹਾਂਜੀ ਹਾਂ, ਹੂੰ, ਹਾਂ। ਬਹੁਤ ਵਾਹਿਗੁਰੂ ਜੀ, ਹੁਣ ਤੇ ਇੱਦਾਂ ਲੱਗਦਾ ਆਰਾਮ ਹੀ ਆਰਾਮ ਆ ਇੰਨਾ, ਬਸ ਹੁਣ ਤੇ ਕਰ ਲਓ ਸਿਮਰਨ ਥੋੜ੍ਹਾ ਜਿਹਾ ਤੇ ਬਸ ਸ- ਸਹਿਜ ਸੁੰਨ ਸਮਾਧੀ ਤੇ ਪ੍ਰੈਕਟੀਕਲ ਧਿਆਨ ਵਿੱਚ ਬੈਠ ਜਾਓ ਤੇ ਫਿਰ ਪ੍ਰੈਕਟੀਕਲ ਸ਼ੁਰੂ ਹੋ ਜਾਂਦੇ ਵਾਹਿਗੁਰੂ ਜੀ। ਬਸ ਬਹੁਤ ਹੀ ਆਨੰਦਮਈ ਜੀਵਨ ਆ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਜਿਹੜੀ ਕਠਿਨ ਤਪੱਸਿਆ ਸੀ, ਮੈਨੂੰ ਲੱਗਦਾ ਕਿ ਉਹਦਾ ਹੀ ਫਲ, ਉਹਦਾ ਹੀ, ਹਾਂਜੀ, ਉਹ ਹੀ ਹੁਣ ਇੰਨਾ ਹੁਣ ਆਨੰਦਮਈ ਹੈ ਕਿ ਹੁਣ ਆਰਾਮ ਹੀ ਆਰਾਮ ਆ ਵਾਹਿਗੁਰੂ ਜੀ।
ਭਾਗ ਲੱਗ ਗਏ। ਵਾਹਿਗੁਰੂ, ਸ਼ੁਕਰ ਹੈ, ਸ਼ੁਕਰ ਹੈ।
ਹੁਣ ਤੇ ਆਰਾਮ ਹੀ ਆਰਾਮ, ਬਸ ਆਸ ਗਿਰਾਸ ਹਰ ਵੇਲੇ ਉਠਤ ਬੈਠਤ ਸੋਵਤ ਜਾਗਤ ਖਾਂਦੇ ਪੀਂਦੇ ਹਰ ਟਾਈਮ ਉਹਨੂੰ ਯਾਦ ਰੱਖੋ, ਉਹਦਾ ਚਿੰਤਨ ਕਰੋ।
ਦੇਖੋ।
ਜਿੱਦਾਂ ਵਾਹਿਗੁਰੂ ਜੀ ਆਪਾਂ ਆਪਣੇ ਬੱਚਿਆਂ ਨਾਲ ਮੋਹ ਪਾਈ ਬੈਠੇ ਨਾ, ਆਪਣੇ ਪਤੀ ਨਾਲ, ਮਾਂ ਪਿਓ ਨਾਲ, ਉਹ ਵਾਲਾ ਚਿੰਤਨ ਉਸ ਪਿਆਰੇ ਨੂੰ ਚਾਹੀਦਾ ਆ ਵਾਹਿਗੁਰੂ ਜੀ।
ਹਾਂਜੀ।
ਹਰ ਵੇਲੇ ਉਹਨੂੰ ਅੱਗੇ ਰੱਖੋ, ਬਸ ਆਪ ਪਿੱਛੇ ਰਹੋ, ਉਹਦੇ ਕੂਕਰ ਬਣ ਕੇ ਉਹਨੂੰ ਸੰਗਲੀ ਫੜਾ ਛੱਡੋ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਪਿਤਾ ਜੀ ਜਿੱਥੇ ਲੈ ਕੇ ਜਾਣਾ ਲੈ ਜਾਓ, ਜੋ ਖਾਣਾ ਖਾਓ, ਸੌਣ ਲੱਗਿਆਂ ਤਾਂ ਸੌਂ ਜਾਓ, ਉੱਠਣ ਲੱਗੇ ਉੱਠੋ, ਆਓ, ਹਰ ਕੰਮ ਲਈ ਉਹਨੂੰ, ਉਸ ਪਿਤਾ ਨੂੰ ਆਵਾਜ਼ ਮਾਰੋ, ਅੰਗ ਸੰਗ ਸਹਾਈ ਸਮਝੋ, ਕਿਉਂਕਿ ਹਰ ਵੇਲੇ ਬੜਾ ਵੱਡਾ ਉਪਕਾ ਪਰ ਉਪਕਾਰ ਕਰ ਰਹੇ ਪਿਤਾ ਜੀ।
ਇੱਕ
ਆਪਾਂ ਨੂੰ ਸਾਹ ਦੇ ਕੇ ਜਿੰਦਾ ਰੱਖ ਰਹੇ ਆ।
ਵਾਹਿਗੁਰੂ
ਆਪਾਂ ਨੂੰ ਪਿਤਾ ਜੀ ਹਰ ਵੇਲੇ ਸਾਹ ਦਿੰਦੇ ਆ ਔਰ ਆਪਣੇ ਨਾਲ ਆ, ਹਰ ਵੇਲੇ ਆਪਣੇ ਸਾਹਮਣੇ ਬੈਠੇ, ਆਪਣੇ ਸਾਹਮਣੇ। ਆਪਾਂ ਨੂੰ ਜਦੋਂ ਸ਼ੁਭ ਦ੍ਰਿਸ਼ਟੀ ਬਣਾਉਣੀ ਆ ਗਈ, ਜਦੋਂ ਆਪਾਂ ਨੂੰ ਪਤਾ ਲੱਗ ਗਿਆ, ਆਪਾਂ ਨੂੰ ਇੱਦਾਂ ਪਤਾ ਲੱਗੇਗਾ ਕਿ ਸਾਹਮਣੇ ਆ ਪਿਤਾ ਜੀ ਹਰ ਵੇਲੇ।
ਵਾਹਿਗੁਰੂ ਵਾਹਿਗੁਰੂ।
ਅਸੀਂ ਜੋ ਵੀ ਝੂਠ, ਨਿੰਦਾ, ਹਉਮੈ ਕਰ ਬੈਠਦੇ ਹਾਂ ਇਹਨਾਂ ਦੇ ਪੰਜਾਂ ਦੇ ਵੱਸ ਵਿੱਚ ਆ ਕੇ, ਮਾਇਆ ਦੇ ਘੇਰੇ ਵਿੱਚ। ਆਪਾਂ ਕਦੀ ਨਾ ਭੁੱਲੀਏ ਕਿ ਉਹ ਪਿਤਾ ਸਾਨੂੰ ਹਰ ਵੇਲੇ ਸਾਨੂੰ ਸਾਹਮਣੇ ਬੈਠ ਕੇ ਦੇਖ ਰਿਹਾ ਆ। ਇਸ ਲਈ ਸਾਰੇ ਵਾਹਿਗੁਰੂ ਜੀ ਉਸ ਪਿਤਾ ਨੂੰ ਇੰਨਾ ਪਿਆਰ ਕਰੋ। ਪਿਤਾ ਤੇ ਪਰਿਪੂਰਨ ਹੈ ਵਾਹਿਗੁਰੂ ਜੀ, ਪਿਆਰ ਤੇ ਅਸੀਂ ਆਪਣੇ ਆਪ ਨੂੰ ਕਰਨਾ ਹੈ, ਭਲਾ ਤੇ ਸਾਡਾ ਆਪਣਾ ਹੋਣਾ ਹੈ।
ਵਾਹਿਗੁਰੂ ਵਾਹਿਗੁਰੂ
ਉਹ ਤੇ ਪਿਤਾ ਹੈ, ਉਹ ਤੇ ਮਹਾਨ ਹੈ, ਉਹ ਤੇ ਦਇਆਵਾਨ ਹੈ, ਉਹ ਤੇ ਸਾਨੂੰ ਅਕਿਰਤ ਕਣਾਂ ਨੂੰ ਪਾਲ ਰਿਹਾ ਹੈ। ਇਸ ਲਈ ਵਾਹਿਗੁਰੂ ਜੀ ਉਸ ਪਿਤਾ ਨੂੰ ਹਰ ਵੇਲੇ ਆਪਣੇ ਸਵਾਸਾਂ ਵਿੱਚ ਪਰੋ ਕੇ ਰੱਖਣਾ ਹੈ।
ਵਾਹਿਗੁਰੂ।
ਸੋ ਸਿਮਰਨ ਨਹੀਂ ਰੱਖ ਉਤਾਰ। ਪਿਤਾ ਜੀ ਕਹਿ ਰਹੇ ਆ, ਤੂੰ ਕੱਪੜੇ ਵੀ ਬਦਲਦਾ ਹੈ, ਉਤਾਰਦਾ ਹੈ, ਹਰ ਵੇਲੇ ਤੂੰ ਨਵਾਂ ਕਰਮ ਆਪਣੇ ਜੀਵਨ 'ਚ ਕਰਦਾ ਹੈ, ਪਰ ਤੂੰ ਆਪਣੇ ਪਿਤਾ ਨੂੰ ਕਦੇ ਵੀ ਆਪਣੇ ਸਵਾਸਾਂ ਤੋਂ ਸਿਮਰਨ ਨੂੰ ਇਹਨੂੰ ਹਰ ਵੇਲੇ ਆਪਣੇ ਕੰਠ ਵਿੱਚ ਪਰੋ ਕੇ ਰੱਖਣਾ ਹੈ, ਕਿਉਂਕਿ ਸਾਹ ਤਾਂ ਹਰ ਵੇਲੇ ਆ ਰਹੇ ਹਨ। ਅਸੀਂ ਕਹਿੰਦੇ ਸਾਡੇ ਕੋਲ ਸਮਾਂ ਨਹੀਂ ਆ। ਵਾਹਿਗੁਰੂ ਜੀ, ਵਾਹਿਗੁਰੂ ਜੀ ਨੇ ਸਾਨੂੰ ਸੱਠ, ਸੱਤਰ, ਅੱਸੀ, ਨੱਬੇ ਨੱਬੇ ਸਾਲ ਦਾ ਸਮਾਂ ਦਿੱਤਾ।
ਬਿਲਕੁਲ।
ਅਸੀਂ ਫੇਰ ਕਹਿੰਦੇ ਸਾਡੇ ਕੋਲ ਸਮਾਂ ਨਹੀਂ ਆ। ਇਸ ਲਈ ਵਾਹਿਗੁਰੂ ਜੀ ਨੇ ਇੰਨਾ ਸੌਖਾ ਕਰ ਦਿੱਤਾ ਕਿ ਤੁਸੀਂ ਸਵਾਸ ਤੇ ਤੁਹਾਨੂੰ ਆ ਰਹੇ ਨਾ, ਹਰ ਵੇਲੇ ਨਾ ਛੱਡੋ ਕੰਮ, ਨਾ ਤੁਸੀਂ ਆਪਣੇ ਲਈ ਵੱਖਰਾ ਬੈਠੋ, ਪਰ ਤੁਸੀਂ ਹਰ ਵੇਲੇ ਸਵਾਸਾਂ ਦੇ ਨਾਲ ਜਦੋਂ ਸਿਮਰਨ ਕਰਕੇ ਇੰਨੇ ਪੱਕੇ ਹੋ ਜਾਓਗੇ, ਨਿਰਮਲ ਹੋ ਜਾਓਗੇ, ਤੇ ਫਿਰ ਵਾਹਿਗੁਰੂ ਜੀ ਵਾਹਿਗੁਰੂ ਜੀ ਨੇ ਆਪ ਜੀ ਨੂੰ ਧਿਆਨ ਵਿੱਚ ਵੀ ਬਿਠਾ ਦੇਣਾ ਹੈ, ਸਹਿਜ ਵਿੱਚ ਵੀ ਬਿਠਾ ਦੇਣਾ ਹੈ, ਸੁਨ ਸਮਾਧੀ ਵੀ ਬਖਸ਼ ਦੇਣੀ ਹੈ। ਪਹਿਲਾਂ ਤੁਸੀਂ ਸਭ ਤੋਂ ਪਹਿਲਾਂ ਆਪਣੇ ਸਿਮਰਨ ਨੂੰ ਆਧਾਰ ਬਣਾ ਲਓ, ਆਪਣੇ ਥੰਮ ਬਣਾ ਲਓ ਸਿਮਰਨ ਨੂੰ ਆਪਣੇ ਮਨ ਦਾ। ਇਸ ਲਈ ਵਾਹਿਗੁਰੂ ਜੀ ਹਰ ਵੇਲੇ ਸਾਸ ਗਿਰਾਸ ਜਦੋਂ ਵੀ ਸਮਾਂ ਬਣੇ ਰੋਮ ਰੋਮ ਦਾ ਸਿਮਰਨ ਵੀ ਕਰਨਾ ਹੈ, ਕਿਉਂਕਿ ਉਸ ਵਿੱਚ ਬਹੁਤ ਵੱਡਾ ਫਲ ਹੈ, ਬਹੁਤ ਵੱਡਾ ਲਾਭ ਹੈ। ਵਾਹਿਗੁਰੂ ਜੀ ਰੋਮ ਰੋਮ ਦੇ ਸਿਮਰਨ ਨਾਲ ਸਾਨੂੰ ਇੱਕ ਵਾਰੀ ਸਿਮਰਨ ਕਰਨ ਦੇ ਨਾਲ ਜਿਸ ਤਰ੍ਹਾਂ ਸਾਡਾ ਹਾਰਟ ਪੰਪ ਕਰਦਾ ਹੈ, ਸਾਰੇ ਸਰੀਰ ਨੂੰ ਖੂਨ ਭੇਜਦਾ ਹੈ, ਉਸੇ ਖੂਨ ਵਿੱਚ ਅਸੀਂ ਅਗਰ ਰੋਮ ਰੋਮ ਰਾਹੀਂ ਆਪਣੇ ਸਿਮਰਨ ਨੂੰ ਮਿਲਾ ਦੇਵਾਂਗੇ, ਦਿਲ ਦੀ ਧੜਕਣ ਉਹ ਵੀ ਇੱਕ ਦਿਨ ਮਹਿਸੂਸ ਹੋਣ ਲੱਗ ਜਾਂਦੀ ਹੈ। ਵਾਹਿਗੁਰੂ ਜੀ ਬੜੀ ਕਿਰਪਾ ਹੁੰਦੀ ਹੈ, ਬਹੁਤ ਕਿਰਪਾ ਹੁੰਦੀ ਵਾਹਿਗੁਰੂ ਜੀ।
ਵਾਹਿਗੁਰੂ
ਕਰੀਏ ਤਾਂ ਸਹੀ, ਤੁਰੀਏ ਤਾਂ ਸਹੀ। ਮੱਪ ਮੱਪ ਕਾਟੈ ਜਮ ਕੀ ਫਾਸੀ, ਮਨ ਮੇਰੋ ਗੱਜ ਜਿਹਬਾ ਮੇਰੀ ਕਾਤੀ।
ਜੀਵਨ ਮੇਰੀ
ਮਨ ਨੂੰ ਗੱਜ ਬਣਾ ਲਓ, ਕੈਂਚੀ ਬਣਾ ਲਓ ਰਸਨਾ ਨੂੰ, ਇਸ ਨਾਲ ਆਪਣੀ ਜਿਹੜੀ ਜੰਮ ਦੀ ਫਾਂਸੀ ਹੈ ਉਸ ਨੂੰ ਆਪਾਂ ਕੱਟ ਲਈਏ, ਭਰੋਸਾ ਕਰ ਲਈਏ ਆਪਣੇ ਪਿਤਾ ਤੇ, ਜੋ ਗੁਰਬਾਣੀ ਕਹਿ ਰਹੀ ਹੈ ਆਪਾਂ ਉਸ ਤੇ ਚੱਲਣ ਦੀ ਕੋਸ਼ਿਸ਼ ਤਾਂ ਕਰੀਏ। ਵਾਹਿਗੁਰੂ ਜੀ ਸਾਰਿਆਂ ਤੇ ਕਿਰਪਾ ਕਰਨ, ਸਾਹਿਬ ਪਿਤਾ ਜੀ ਸਾਰਿਆਂ ਨੂੰ ਇਹ ਦਾਤ ਬਖਸ਼ਣ, ਕਿਉਂਕਿ ਜਿਹੜੇ ਗੁਰਮੁਖ ਹੁੰਦੇ ਆ ਨਾ, ਜਿਨ੍ਹਾਂ ਤੇ ਪਿਤਾ ਜੀ ਸਿਰ ਤੇ ਹੱਥ ਰੱਖ ਦਿੰਦੇ ਆ ਨਾ, ਫਿਰ ਉਹਨਾਂ ਨੂੰ ਉਹ ਦਇਆ ਇੰਨੀ ਆ ਜਾਂਦੀ ਆ, ਉਹਨਾਂ ਨੂੰ ਇੱਦਾਂ ਲੱਗਦਾ ਕਿ ਸਭ ਦਾ ਹੀ ਭਲਾ ਹੋ ਜਾਏ, ਕੋਈ ਵੀ ਕਿਤੇ ਭਵ ਜਲ ਵਿੱਚ ਨਾ ਡਿੱਗ ਜਾਏ। ਇਸ ਲਈ ਫਿਰ ਉਹਨਾਂ ਨੂੰ ਬੜਾ ਫਿਕਰ ਲੱਗ ਜਾਂਦਾ ਆ ਕਿ ਸਾਰਿਆਂ ਦਾ ਭਲਾ ਹੋਵੇ, ਵਾਹਿਗੁਰੂ ਜੀ ਸਾਰਿਆਂ ਨੂੰ ਕੱਢ ਲੈਣਾ, ਸਾਰਿਆਂ ਨੂੰ ਬਖਸ਼ ਲੈਣਾ। ਇਸ ਲਈ ਸਾਰੇ ਸਿਮਰਨ ਜ਼ਰੂਰ ਕਰੋ, ਬਾਕੀ ਧਨ ਦਾ ਫਿਕਰ ਨਾ ਕਰਦਿਆਂ ਹੋਇਆਂ ਇਹ ਧਨ ਨੂੰ, ਇਹ ਧਨ ਸੰਚੋ ਹੋਵੋ ਭਗਵੰਤ। ਪਿਤਾ ਨੇ ਐਡੀ ਵੱਡੀ ਐਡੀ ਵੱਡੀ ਉਪਾਧੀ ਬਖਸ਼ ਦਿੱਤੀ ਹੈ ਕਿ ਤੁਸੀਂ ਵੀ ਭਗਵੰਤ ਹੋ ਸਕਦੇ ਹੋ, ਤੁਸੀਂ ਵੀ ਪਿਤਾ ਦੇ ਨਾਲ ਅਭੇਦ ਹੋ ਕੇ ਪਿਤਾ ਤੋਂ ਸ਼ਾਬਾਸ਼ੀ ਲੈ ਸਕਦੇ ਹੋ। ਇਸ ਲਈ ਵਾਹਿਗੁਰੂ ਜੀ ਉਸ ਪਿਤਾ ਦਾ ਚਿੰਤਨ ਕਰਕੇ, ਉਸ ਨੂੰ ਯਾਦ ਕਰਕੇ, ਉਸ ਦੇ ਵਿੱਚ ਸਮਾਉਣਾ ਸਿੱਖਣਾ ਹੈ, ਭਰੋਸਾ ਕਰਨਾ ਹੈ ਪਿਤਾ ਤੇ। ਸਾਰਿਆਂ ਦੇ ਉੱਤੇ ਪਿਤਾ ਜੀ ਕਿਰਪਾ ਕਰਨ, ਸਾਰਿਆਂ ਦੇ, ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਪਿਤਾ ਜੀ ਸਾਰਿਆਂ ਨੂੰ ਇਸ ਭਵਜਲ ਵਿੱਚੋਂ ਕੱਢ ਲੈਣ, ਸਤਯੁਗ ਦਾ ਵਰਤਾਰਾ ਹੋ ਜਾਵੇ। ਸਾਹਿਬ ਪਿਤਾ ਜੀ ਕਿਰਪਾ ਕਰਨ। ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਾਨ ਕੋਟ ਸ਼ੁਕਰਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਹਿਗੁਰੂ ਜੀ ਸੰਸਾਰ ਦਾ ਵੈਰਾਗ ਹੈ, ਆਪਾਂ ਪਰਿਵਾਰ ਨੂੰ ਯਾਦ ਕਰਕੇ ਵੈਰਾਗ ਕਰਦੇ ਹਾਂ, ਇੱਕ ਪਰਮਾਤਮਾ ਦੀ ਯਾਦ ਵਿੱਚ ਵੈਰਾਗ ਕਰਨਾ, ਕੀ ਫਰਕ ਹੈ ਇਹਦੇ ਵਿੱਚ?
ਹਾਂਜੀ ਹਾਂਜੀ ਵਾਹਿਗੁਰੂ ਜੀ, ਹਾਂਜੀ ਵਾਹਿਗੁਰੂ ਜੀ, ਵਾਹਿਗੁਰੂ, ਇਹ ਤਾਂ ਗੁਰਮੁਖ ਹੀ ਜਾਣਦੇ ਵਾਹਿਗੁਰੂ ਜੀ। ਉਹ ਤਾਂ ਝੂਠਾ ਪ੍ਰੇਮ ਆ, ਉਹ ਤਾਂ ਝੂਠਾ ਪਸਾਰਾ ਆ। ਜਦੋਂ ਮਾਇਆ ਦਾ ਛੌੜ ਅੱਖਾਂ ਤੋਂ ਉਤਰ ਜਾਂਦਾ ਸਾਰਾ, ਇਹ ਜਿਹੜਾ ਇਹ ਜਿਹੜੀ ਜਾਦੂਗਰੀ ਹੈ ਮਾਇਆ ਨੇ ਪਾਈ ਹੋਈ, ਇਹ ਜਿਹੜੀ ਮਾਇਆ ਦੇ ਮੋਹ ਦੀ, ਉਹ ਜਦੋਂ ਫਿਰ ਨਿਰਮਲ ਹੋ ਜਾਂਦੇ ਆ ਗੁਰਮੁਖ, ਉਹਨਾਂ ਨੂੰ ਸਮਝ ਆ ਜਾਂਦੀ ਹੈ। ਉਹ ਫਿਰ ਆਪਣਾ ਜਿਹੜਾ ਅਸਲੀ ਮਨ ਦਾ ਪਿਤਾ ਹੈ, ਫਿਰ ਉਸ ਤੋਂ ਬਿਨਾਂ ਨਹੀਂ ਰਹਿ ਸਕਦੇ। ਉਹ ਫਿਰ ਉਹਨੂੰ ਯਾਦ ਕਰਦੇ ਹਰ ਵੇਲੇ, ਉਸ ਤੋਂ ਇਲਾਵਾ ਗੱਲ ਕਰਨ ਨੂੰ ਦਿਲ ਨਹੀਂ ਕਰਦਾ, ਸੰਸਾਰੀ ਗੱਲਾਂ ਕਰਨ ਨੂੰ ਦਿਲ ਨਹੀਂ ਕਰਦਾ, ਉਸ ਤੋਂ ਪਰੇ ਹੋਣ ਨੂੰ ਫਿਰ ਮਨ ਨਹੀਂ ਕਰਦਾ। ਉਹ ਗੁਰਮੁਖ ਫਿਰ ਅੱਠੇ ਪਹਿਰ ਇੱਕ ਤਹਿ ਲਿਵੈ, ਜਿੱਦਾਂ ਪਿਤਾ ਜੀ ਨੇ ਗੁਰਬਾਣੀ ਗੁਰੂ 'ਚ ਅੱਠੇ ਪਹਿਰ ਦੀ ਗੱਲ ਕੀਤੀ ਹੈ ਵਾਹਿਗੁਰੂ ਜੀ। ਅੱਠੇ ਪਹਿਰ ਜਿਹੜੇ ਗੁਰਮੁਖ ਆ, ਉਹ ਫਿਰ ਜਿਹੜਾ ਵੀ ਕੰਮ ਕਰਦੇ ਆ, ਜੇ ਜੀਵਨ ਵਿੱਚ ਜਦੋਂ ਵਿਚਰਦੇ ਆ, ਉਹ ਹਰ ਵੇਲੇ ਆਪਣੇ ਪਿਤਾ ਨੂੰ ਯਾਦ ਰੱਖਦੇ ਆ। ਉਹ ਆਪਣੇ ਪਿਤਾ ਨੂੰ ਕਦੀ ਨਹੀਂ ਭੁੱਲਦੇ, ਕਿਉਂਕਿ ਉਹਨਾਂ ਨੂੰ ਪਤਾ ਆ, ਪਤਾ ਨਹੀਂ ਕਿਹੜਾ ਸਾਹ ਆਖਰੀ ਆ। ਹਮ ਆਦਮੀ ਹਾਂ ਇੱਕਦਮੀ, ਪਤਾ ਨਹੀਂ ਕਿਹੜਾ ਸਾਹ ਅੰਦਰ ਗਿਆ, ਉਹ ਵਾਪਸ ਆਉਣਾ ਕਿ ਨਹੀਂ। ਇਸ ਲਈ ਪਿਤਾ ਤੋਂ ਬਿਨਾਂ ਸਾਹ ਉਹ ਲੈ ਹੀ ਨਹੀਂ ਸਕਦੇ, ਉਹ ਨਹੀਂ ਲੈਂਦੇ, ਕਿਉਂਕਿ ਉਹਨਾਂ ਨੂੰ ਪਤਾ ਆ, ਪਤਾ ਨਹੀਂ ਕਦੋਂ ਇਹੋ ਇਹ ਸਰੀਰ ਜਿਹੜਾ ਕਿਰਾਏ ਦਾ ਘਰ, ਇਹ ਜਿਹੜਾ ਨੌ ਦਰਵਾਜ਼ਿਆਂ ਦਾ ਘਰ ਆ ਨਾ ਮਹਿਲ, ਇਹ ਕਦੋਂ ਟੁੱਟ ਜਾਣਾ। ਇਸ ਲਈ ਉਹ ਫਿਰ ਆਪਣੇ ਪਿਤਾ ਦੀ ਕਦੀ ਵੀ ਬਾਂਹ ਨਹੀਂ ਛੱਡਦੇ, ਉਹ ਕਿਸੇ ਨਾ ਕਿਸੇ ਰੂਪ 'ਚ ਆਪਣੇ ਪਿਤਾ ਦੇ ਨਾਲ ਹੀ ਰਹਿੰਦੇ ਆ। ਉਹ ਫਿਰ ਇਸ ਲਈ ਫਿਰ ਜਦੋਂ ਉਸ ਪਿਤਾ ਦੀਆਂ ਵਡਿਆਈਆਂ ਯਾਦ ਆਉਂਦੀਆਂ, ਜਦੋਂ ਉਸ ਪਿਤਾ ਦੀ ਮਹਿਮਾ, ਜਦੋਂ ਉਸ ਦੀ ਬੇਅੰਤਤਾ ਦਿਖਦੀ ਆ, ਜਦੋਂ ਫਿਰ ਉਹ ਬੈਰਾਗ, ਫਿਰ ਜਿਹੜਾ ਉਹ ਬੈਰਾਗ ਆ ਆਪਣੇ ਪਿਆਰੇ ਪਿਤਾ ਵਾਸਤੇ, ਉਹ ਬੈਰਾਗ ਦਾ ਆਨੰਦ ਹੀ ਕੁਛ ਹੋਰ ਆ, ਉਹ ਬੈਰਾਗ ਵੱਖਰਾ ਹੈ। ਗੁਰਮੁਖ ਪਿਆਰਿਓ, ਇਹ ਤਾਂ ਝੂਠਾ ਬੈਰਾਗ ਹੈ, ਇਹ ਤਾਂ ਸਭ ਝੂਠ ਹੈ, ਇਹ ਤਾਂ ਇੱਕ ਦਿਨ ਇੱਕ ਦਿਨ ਸਾਰਾ ਹੀ ਕੁਛ ਬਿਨਸ ਜਾਣਾ ਹੈ। ਜਦੋਂ ਅੱਖਾਂ ਖੋਲ੍ਹਦੇ ਹਾਂ, ਜੋ ਵੀ ਆਕਾਰ ਦਿਖਦਾ ਹੈ ਉਹ ਲਿਮਟਿਡ ਹੈ, ਉਸ ਦਾ ਇੱਕ ਦਿਨ ਅੰਤ ਹੋ ਜਾਣਾ ਹੈ। ਪਰ ਜੋ ਨਿਰੰਕਾਰ ਹੈ ਉਹ ਆਦਿ ਅੰਤ ਤੱਕ ਉਹ ਹਮੇਸ਼ਾ ਹੀ ਰਹਿਣ ਵਾਲਾ ਹੈ। ਇਸ ਲਈ ਬੈਰਾਗ ਕਰੀਏ ਤਾਂ ਉਸ ਪਿਆਰੇ ਦੇ ਵਿਛੋੜੇ ਦਾ ਕਰੀਏ, ਖੁਸ਼ੀ ਦਾ ਕਰੀਏ, ਉਹਦੀ ਬੇਅੰਤਤਾ ਦਾ ਕਰੀਏ। ਜਦੋਂ ਉਹ ਐਡੇ ਐਡੀਆਂ ਵੱਡੀਆਂ ਬਖਸ਼ਿਸ਼ਾਂ, ਐਡੇ ਐਡੀ ਵੱਡੀ ਕਿਰਪਾ ਕਰ ਦਿੰਦਾ ਹੈ ਤੇ ਖੁਸ਼ੀ ਵਿੱਚ ਝੂਮ ਕੇ ਆਪਣੇ ਆਪ ਅੱਖਾਂ ਵਿੱਚੋਂ ਨੀਰ ਵਹਿ ਤੁਰਦਾ ਹੈ। ਔਰ ਕਦੀ ਉਸਦੇ ਕਿ ਕਦੋਂ ਫਿਰ ਇਸ ਇਹ ਜਿਹੜਾ ਸੰਸਾਰ ਹੈ ਨਾ, ਫਿਰ ਉਹਨਾਂ ਗੁਰਮੁਖਾਂ ਦਾ ਦਿਲ ਨਹੀਂ ਲੱਗਦਾ, ਫਿਰ ਉਹਨਾਂ ਨੂੰ ਇੱਦਾਂ ਲੱਗਦਾ ਅਸੀਂ ਉਹਦੇ ਵਿੱਚ ਸਮਾਏ ਰਹੀਏ, ਉਹ ਤੋਂ ਕਦੀ ਵੀ ਦੂਰ ਨਾ ਹੋਈਏ। ਔਰ ਕਦੋਂ ਸੇ ਦੇਹ ਆਵੇ, ਕਦੋਂ ਉਹ ਦਿਨ ਆਵੇ ਕਿ ਜਦੋਂ ਅਸੀਂ ਆਪਣੇ ਪਿਤਾ ਦੇ ਕੋਲ ਪੂਰੀ ਤਰ੍ਹਾਂ ਚਲੇ ਜਾਈਏ। ਫਿਰ ਉਹਨਾਂ ਦਾ ਇਸ ਸੰਸਾਰ ਵਿੱਚ ਮਨ ਨਹੀਂ ਲੱਗਦਾ, ਕਿਉਂਕਿ ਇਹ ਝੂਠ ਹੈ ਸਾਰਾ, ਇਹ ਸਾਰਾ ਹੀ ਬਿਨਸਣਹਾਰ ਹੈ, ਇਹ ਇੱਕ ਦਿਨ ਖਤਮ ਹੋ ਜਾਣ ਵਾਲਾ ਹੈ। ਔਰ ਜਿਹੜਾ ਪਿਆਰੇ ਦਾ ਪਿਆਰ ਹੈ ਉਹ ਕਦੇ ਵੀ ਖਤਮ ਨਹੀਂ ਹੋਣ ਵਾਲਾ। ਇਸ ਲਈ ਜਿਹੜਾ ਬੈਰਾਗ ਪਿਆਰੇ ਲਈ ਕਰਨਾ ਹੈ, ਉਸ ਪਿਆਰੇ ਦੀ ਉਸਤਤ ਵਿੱਚ ਆਉਂਦਾ ਹੈ ਜੋ ਬੈਰਾਗ, ਉਹ ਬੈਰਾਗ ਬਹੁਤ ਹੀ ਆਨੰਦਮਈ ਹੈ, ਬਹੁਤ ਪਿਆਰਾ ਬੈਰਾਗ ਹੈ।
ਵਾਹਿਗੁਰੂ।
ਉਹ ਵਾਲਾ ਕਰਨਾ ਹੈ ਤੇ ਉਹ ਵਾਲਾ ਬੈਰਾਗ ਕਰਨਾ ਹੈ। ਸੰਸਾਰ ਨਾਲ ਕੋਈ ਬੈਰਾਗ ਨਹੀਂ, ਕੋਈ ਨਹੀਂ, ਸਭ ਝੂਠਾ ਹੈ, ਸਭ ਕੁਝ ਝੂਠ ਹੈ। ਇਸ ਲਈ ਸਾਰਾ ਹੀ ਮੋਹ ਮਾਇਆ ਕੇ ਸੰਗ ਨਾ ਲੇਪ, ਮਨ ਮੈਂ ਰਾਖੈ ਹਰ ਹਰ ਏਕ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।